ਨਮਸਕਾਰ, ਤੁਸੀਂ ਦੇਖ ਰਹੇ ਹੋ K S motivation ਤੇ ਮੈਂ ਤੁਹਾਡਾ ਆਪਣਾ ਕਮਲਜੀਤ ਸ਼ਰਮਾ। ਦੋਸਤੋ, ਅੱਜ ਮੈਂ ਤੁਹਾਡੇ ਲਈ ਇੱਕ ਹੋਰ ਨਵੀਂ ਵੀਡੀਓ ਲੈ ਕੇ ਆਇਆ। ਉਮੀਦ ਕਰਦਾ ਹਾਂ ਕਿ ਤੁਹਾਡੇ ਜ਼ਰੂਰ ਕੰਮ ਆਏਗੀ ਔਰ ਇਹ ਆਸ਼ਾ ਕਰਦਾ ਹਾਂ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਮੇਰੀ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਦੇਖਣਾ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਲਾਈਕ, ਸ਼ੇਅਰ ਤੇ ਕਮੈਂਟ ਵੀ ਜ਼ਰੂਰ ਕਰਨਾ, ਬੈਲ ਆਈਕਨ ਦੀ ਘੰਟੀ ਵਜਾ ਦੇਣਾ ਤਾਂ ਜੋ ਸਾਰੇ ਨੋਟੀਫਿਕੇਸ਼ਨ ਸਮੇਂ ਸਿਰ ਤੁਹਾਡੇ ਕੋਲ ਪਹੁੰਚ ਸਕਣ। ਦੋਸਤੋ, ਅੱਜ ਮੈਂ ਤੁਹਾਡੇ ਲਈ ਜਿਹੜਾ ਟੌਪਿਕ ਲੈ ਕੇ ਆਇਆ, ਉਹਦਾ ਵਿਸ਼ਾ ਹੈ ਕਿ ਵਿਸ਼ਵਾਸ ਨੂੰ ਆਪਣੇ ਅੰਦਰ ਜਗਾਓ ਤੇ ਡਰ ਨੂੰ ਭਜਾਓ, ਤੇ ਜ਼ਿੰਦਗੀ ਦੇ ਹਰ ਫੀਲਡ ਦੇ ਵਿੱਚ ਤੁਸੀਂ ਕਾਮਯਾਬ ਹੋ ਸਕਦੇ ਹੋ। ਇਹ ਸੁਨੇਹਾ ਮੈਨੂੰ ਅੱਜ ਦੀ ਯੂਥ ਦੇ ਪੜ੍ਹ ਰਹੇ ਤੇ ਪੜ੍ਹ ਚੁੱਕੇ ਨੌਜਵਾਨ ਦੋਸਤਾਂ ਲਈ ਦੇਣ ਦੀ ਲੋੜ ਪਈ, ਜਿਹੜੀ ਕਿ ਅੱਜ ਦੇ ਨੌਜਵਾਨਾਂ ਦੇ ਵਿੱਚ ਵਿਸ਼ਵਾਸ ਦੀ ਕਮੀ ਹੈ ਤੇ ਬਹੁਤ ਡਰ ਮਹਿਸੂਸ ਕਰ ਰਹੇ ਨੇ ਆਪਣੇ ਫਿਊਚਰ ਦੇ ਬਾਰੇ 'ਚ। ਦੋਸਤੋ, ਗੌਰ ਕਰੋ ਇਸ ਵੀਡੀਓ ਦੇ ਉੱਪਰ ਤੇ ਤੁਹਾਡੀ ਜ਼ਿੰਦਗੀ 'ਚ ਕਾਮਯਾਬ ਹੋਣ ਲਈ ਮੈਨੂੰ ਉਮੀਦ ਹੈ ਕਿ ਬਹੁਤ ਲਾਹੇਵੰਦ ਹੋਏਗੀ। ਜਦੋਂ ਅਸੀਂ ਡਰੇ ਹੋਏ ਹੁੰਨੇ ਆ ਤਾਂ ਸਾਡੇ ਸਾਰੇ ਯਾਰ ਦੋਸਤ ਸਾਨੂੰ ਇਹ ਸਮਝਾਉਂਦੇ ਆ ਕਿ ਤੁਹਾਡੇ ਮਨ ਦਾ ਵਹਿਮ ਹੈ, ਫਿਕਰ ਨਾ ਕਰੋ, ਡਰਨ ਦੀ ਕੋਈ ਗੱਲ ਨਹੀਂ। ਪਰ ਤੁਸੀਂ ਇਹ ਜਾਣਦੇ ਹੋ, ਇਹ ਡਰ ਇਸ ਕਿਸਮ ਦੀ ਦਵਾਈ ਨਾਲ ਠੀਕ ਨਹੀਂ ਹੋਏਗਾ। ਇਸ ਤਰ੍ਹਾਂ ਦੀ ਤਸੱਲੀ ਨਾਲ ਤੁਹਾਨੂੰ ਕੁਝ ਮਿੰਟਾਂ ਨਾਲ ਜਾਂ ਕੁਝ ਘੰਟਿਆਂ ਦਾ ਹੀ ਆਰਾਮ ਮਿਲਦਾ ਹੈ। ਇਹ ਤੁਹਾਡੇ ਮਨ ਦਾ ਵਹਿਮ ਹੈ। ਇਹਦਾ ਇਲਾਜ ਨਾਲ ਭਰੋਸਾ ਨਹੀਂ ਜਾਗਦਾ ਤੇ ਨਾ ਹੀ ਡਰ ਦਾ ਇਲਾਜ ਹੁੰਦਾ ਹੈ। ਹਾਂ, ਡਰ ਜ਼ਰੂਰ ਹੁੰਦਾ ਤੇ ਇਹਨੂੰ ਜਿੱਤਣ ਤੋਂ ਪਹਿਲਾਂ ਸਾਨੂੰ ਇਹ ਮੰਨਣਾ ਹੀ ਪਏਗਾ ਕਿ ਇਹਦੀ ਮੌਜੂਦਗੀ ਜ਼ਰੂਰ ਹੁੰਦੀ ਹੈ। ਅੱਜ ਕੱਲ੍ਹ ਇਨਸਾਨ ਦੇ ਜ਼ਿਆਦਾਤਰ ਡਰ ਜਿਹੜੇ ਆ, ਉਹ ਮਨੋਵਿਗਿਆਨਕ ਹੁੰਦੇ ਆ। ਚਿੰਤਾ, ਤਣਾਅ, ਉਲਝਣ, ਦਹਿਸ਼ਤ, ਇਹ ਸਾਰੇ ਸਾਡੀ ਨਕਾਰਾਤਮਕ ਤੇ ਅਨੁਸ਼ਾਸਨਹੀਣ ਕਲਪਨਾ ਦੇ ਕਾਰਨ ਪੈਦਾ ਹੁੰਦੇ ਆ ਸਾਡੇ ਮਨ ਦੇ ਅੰਦਰ। ਪਰ ਸਿਰਫ ਇਹ ਜਾਣਨ ਨਾਲ ਕਿ ਡਰ ਕਿੱਦਾਂ ਪੈਦਾ ਹੁੰਦਾ, ਉਹਦੇ ਡਰ ਦਾ ਇਲਾਜ ਨਹੀਂ ਹੋ ਜਾਂਦਾ, ਬਲਕਿ ਜਦ ਡਾਕਟਰ ਇਹ ਪਤਾ ਲਾ ਲੈਂਦਾ ਹੈ ਕਿ ਤੁਹਾਡੇ ਸਰੀਰ ਵਿੱਚ ਕਿਤੇ ਕੋਈ ਇਨਫੈਕਸ਼ਨ ਹੈ, ਤਾਂ ਉਹਦਾ ਕੰਮ ਉੱਥੇ ਹੀ ਪੂਰਾ ਨਹੀਂ ਹੋ ਜਾਂਦਾ। ਇਹ ਤੋਂ ਬਾਅਦ ਉਹ ਇਨਫੈਕਸ਼ਨ ਦਾ ਇਲਾਜ ਵੀ ਕਰਦਾ ਹੈ, ਫਿਰ ਉਹ ਇਨਫੈਕਸ਼ਨ ਦੂਰ ਹੁੰਦਾ ਹੈ। ਇਹ ਤੁਹਾਡੇ ਮਨ ਦਾ ਵਹਿਮ ਹੈ। ਇਹ ਪੁਰਾਣਾ ਵਿਚਾਰ ਇਹ ਮੰਨਦਾ ਕਿ ਡਰ ਦੀ ਅਸਲ ਵਿੱਚ ਮੌਜੂਦਗੀ ਹੁੰਦੀ ਨਹੀਂ ਹੈ, ਪਰ ਇੱਦਾਂ ਦੀ ਨਹੀਂ ਹੈ ਕਿ ਡਰ ਦੀ ਮੌਜੂਦਗੀ ਹੁੰਦੀ ਹੈ। ਡਰ ਅਸਲੀ ਹੈ। ਡਰ ਸਫਲਤਾ ਦਾ ਨੰਬਰ ਵਨ ਦੁਸ਼ਮਣ ਹੈ। ਡਰ ਨਾਲ ਲੋਕਾਂ ਨੂੰ ਮੌਕਿਆਂ ਦਾ ਲਾਭ ਉਠਾਉਣ ਤੋਂ ਜਿਹੜਾ ਇਹ ਡਰ ਆ ਰੋਕਦਾ ਹੈ। ਡਰ ਲੋਕਾਂ ਨੂੰ ਸਰੀਰਕ ਰੂਪ ਤੋਂ ਵੀ ਕਮਜ਼ੋਰ ਬਣਾ ਦਿੰਦਾ ਹੈ। ਡਰ ਲੋਕਾਂ ਨੂੰ ਬਿਮਾਰ ਬਣਾ ਦਿੰਦਾ ਹੈ। ਡਰ ਲੋਕਾਂ ਦੀ ਜ਼ਿੰਦਗੀ ਨੂੰ ਛੋਟਾ ਕਰ ਦਿੰਦਾ ਹੈ। ਡਰ ਤੁਹਾਨੂੰ ਬਹੁਤ ਹੀ ਤੁਹਾਡੀ ਜ਼ਿੰਦਗੀ ਨੂੰ ਛੋਟਾ ਕਰ ਦਿੰਦਾ। ਜਦ ਤੁਸੀਂ ਬੋਲਣਾ ਚਾਹੁੰਦੇ ਹੋ ਤਾਂ ਡਰ ਤੁਹਾਡੇ ਮੂੰਹ ਨੂੰ ਬੰਦ ਰੱਖਦਾ। ਡਰ, ਅਨਿਸ਼ਚਿਤਤਾ, ਆਤਮ ਵਿਸ਼ਵਾਸ ਦੀ ਘਾਟ ਦੇ ਕਾਰਨ ਹੀ ਸਾਡੀਆਂ ਅਰਥ ਵਿਵਸਥਾਵਾਂ ਵਿੱਚ ਜਿਹੜੀ ਮੰਦੀ ਹੈ ਉਹ ਵੀ ਆਉਂਦੀ ਹੈ। ਡਰ ਦੇ ਕਾਰਨ ਹੀ ਕਰੋੜਾਂ ਲੋਕ ਇੰਨਾ ਘੱਟ ਹਾਸਲ ਤੇ ਜੀਵਨ ਦਾ ਵੀ ਇੰਨਾ ਘੱਟ ਆਨੰਦ ਮਾਣ ਪਾਉਂਦੇ ਆ। ਅਸਲ ਵਿੱਚ ਡਰ ਇੱਕ ਸ਼ਕਤੀਸ਼ਾਲੀ ਭਾਵਨਾ ਹੈ। ਕਿਸੇ ਨਾ ਕਿਸੇ ਰੂਪ ਵਿੱਚ ਡਰ ਲੋਕਾਂ ਨੂੰ ਉਹ ਹਾਸਲ ਕਰਨ ਤੋਂ ਰੋਕਦਾ ਹੈ ਜਿਹੜਾ ਉਹ ਜੀਵਨ ਦੇ ਵਿੱਚ ਹਾਸਲ ਕਰਨਾ ਚਾਹੁੰਦੇ ਨੇ। ਹਰ ਪ੍ਰਕਾਰ ਤੇ ਹਰ ਪ੍ਰਕਾਰ ਦਾ ਡਰ ਮਨੋਵਿਗਿਆਨਿਕ ਇਨਫੈਕਸ਼ਨ ਦਾ ਹੀ ਇੱਕ ਅੰਗ ਹੈ, ਮਨੋਵਿਗਿਆਨਿਕ ਇਨਫੈਕਸ਼ਨ ਦਾ ਹੀ ਇੱਕ ਪਾਰਟ ਹੈ। ਅਸੀਂ ਆਪਣੇ ਦਿਮਾਗੀ ਇਨਫੈਕਸ਼ਨ ਨੂੰ ਵੀ ਉਸੇ ਢੰਗ ਨਾਲ ਦੂਰ ਕਰ ਸਕਦੇ ਹਾਂ ਜਿਸ ਤਰ੍ਹਾਂ ਅਸੀਂ ਆਪਣੇ ਸਰੀਰਕ ਇਨਫੈਕਸ਼ਨ ਨੂੰ ਦੂਰ ਕਰਦੇ ਹਾਂ। ਇਹ ਲਈ ਸਭ ਤੋਂ ਪਹਿਲਾਂ ਸਾਨੂੰ ਇਲਾਜ ਕਰਨ ਤੋਂ ਪਹਿਲਾਂ ਦੀ ਤਿਆਰੀ ਕਰਨੀ ਹੋਏਗੀ। ਇਹ ਜਾਣਨਾ ਹੋਏਗਾ ਕਿ ਆਤਮ ਵਿਸ਼ਵਾਸ ਅਸਮਾਨ ਤੋਂ ਉਤਰ ਕੇ ਸਾਡੇ ਦਿਮਾਗ ਵਿੱਚ ਨਹੀਂ ਆ ਵੜਦਾ, ਬਲਕਿ ਹਾਸਲ ਕੀਤਾ ਜਾਂਦਾ ਹੈ, ਵਿਕਸਿਤ ਕੀਤਾ ਜਾਂਦਾ ਹੈ। ਕੋਈ ਵੀ ਇਨਸਾਨ ਆਤਮ ਵਿਸ਼ਵਾਸ ਦੇ ਨਾਲ ਪੈਦਾ ਨਹੀਂ ਹੁੰਦਾ। ਜਿਨ੍ਹਾਂ ਲੋਕਾਂ ਵਿੱਚ ਆਤਮ ਵਿਸ਼ਵਾਸ ਬਹੁਤ ਜ਼ਿਆਦਾ ਹੁੰਦਾ, ਜਿਨ੍ਹਾਂ ਨੇ ਚਿੰਤਾ ਨੂੰ ਜਿੱਤ ਲਿਆ ਹੁੰਦਾ, ਜਿਹੜੇ ਹਰ ਜਗ੍ਹਾ ਤੇ ਕਿਸੇ ਬੇਫਿਕਰੀ ਨਾਲ ਆਉਂਦੇ ਜਾਂਦੇ ਆ, ਉਹਨਾਂ ਨੇ ਇਹ ਆਤਮ ਵਿਸ਼ਵਾਸ ਨੂੰ ਹੌਲੀ-ਹੌਲੀ ਹਾਸਲ ਕੀਤਾ। ਤੁਸੀਂ ਵੀ ਇਸ ਤਰ੍ਹਾਂ ਕਰ ਸਕਦੇ ਹੋ। ਇਹ ਹਿੱਸਾ ਤੁਹਾਨੂੰ ਮੈਂ ਦੱਸੂੰਗਾ ਕਿ ਕਿਵੇਂ ਕਰ ਸਕਦੇ ਹੋ। ਦੂਜੀ ਸੰਸਾਰ ਜੰਗ ਵਿੱਚ ਨੇਵੀ ਨੇ ਇਹ ਸੋਚਿਆ ਕਿ ਉਹਦੇ ਸਾਰੇ ਰੰਗਰੂਟਾਂ ਨੂੰ ਤੈਰਨਾ ਆਉਣਾ ਚਾਹੀਦਾ ਪਾਣੀ ਦੇ ਵਿੱਚ। ਇਹਦੇ ਪਿੱਛੇ ਇੱਕ ਵਿਚਾਰ ਸੀ ਉਹਨਾਂ ਦਾ ਕਿ ਤੈਰਨਾ ਆਉਣ ਦੇ ਨਾਲ ਕੋਈ ਵੀ ਆਦਮੀ ਕਿਸੇ ਦੂਜੇ ਦੀ ਜਾਨ ਬਚਾ ਸਕਦਾ ਹੈ। ਜਿਨ੍ਹਾਂ ਲੋਕਾਂ ਨੂੰ ਤੈਰਨਾ ਨਹੀਂ ਸੀ ਆਉਂਦਾ, ਉਹਨਾਂ ਨੂੰ ਤੈਰਨਾ ਸਿੱਖਣ ਦੀਆਂ ਕਲਾਸਾਂ ਸ਼ੁਰੂ ਕਰਵਾਈਆਂ ਗਈਆਂ। ਮੈਂ ਇਸ ਤਰ੍ਹਾਂ ਦੀ ਇੱਕ ਟ੍ਰੇਨਿੰਗ ਨੂੰ ਦੇਖਿਆ। ਉੱਪਰੀ ਤੌਰ ਤੇ ਇਹ ਦੇਖਣਾ ਮਜ਼ੇਦਾਰ ਸੀ ਕਿ ਇੰਨੇ ਵੱਡੇ ਵੱਡੇ ਜਵਾਨ ਤੇ ਤੰਦਰੁਸਤ ਲੋਕ ਕੁਝ ਫੁੱਟ ਡੂੰਘੇ ਪਾਣੀ ਵਿੱਚ ਛਾਲ ਮਾਰਨ ਤੋਂ ਘਬਰਾਉਂਦੇ ਸੀ, ਡਰਦੇ ਸੀ। ਇਹਨਾਂ ਲੋਕਾਂ ਨੂੰ ਛੇ ਫੁੱਟ ਉੱਚੇ ਸਟੈਂਡ ਤੋਂ ਪਾਣੀ ਦੇ ਵਿੱਚ ਛਾਲ ਮਾਰਨੀ ਸੀ। ਪਾਣੀ ਸਿਰਫ ਅੱਠ ਫੁੱਟ ਡੂੰਘਾ ਸੀ ਤੇ ਤਕਰੀਬਨ ਛੇ ਫੁੱਟ ਦੇ ਕਰੀਬ ਉਹਨਾਂ ਦੇ ਕੱਦ ਸੀ, ਜਦੋਂ ਕਿ ਉਹਨਾਂ ਦੇ ਚਾਰੇ ਪਾਸੇ ਬਹੁਤ ਹੀ ਮਾਹਰ ਤੈਰਾਕ ਖੜ੍ਹੇ ਸੀ ਤਾਂ ਕਿ ਉਹਨਾਂ ਵਿੱਚੋਂ ਕੋਈ ਵੀ ਟ੍ਰੇਨੀ ਡੁੱਬ ਨਾ ਜਾਵੇ, ਜੇ ਡੁੱਬਣ ਲੱਗੇ ਤਾਂ ਉਹਨੂੰ ਬਚਾ ਲਿਆ ਜਾਵੇ। ਪਰ ਫਿਰ ਵੀ ਉਹ ਸਾਰੇ ਨੌਜਵਾਨ ਬਹੁਤ ਬੁਰੀ ਤਰ੍ਹਾਂ ਘਬਰਾਏ ਹੋਏ ਸੀ ਤੇ ਡਰੇ ਹੋਏ ਸੀ। ਡੂੰਘਾਈ ਨਾਲ ਸੋਚਣ ਕਰਕੇ ਇਹ ਇੱਕ ਦੁਖਦ ਨਜ਼ਾਰਾ ਸੀ। ਉਹਨਾਂ ਦਾ ਡਰ ਅਸਲ ਵਿੱਚ ਇਹ ਸੀ, ਪਰ ਉਹਨਾਂ ਦੇ ਹਾਰਨ ਦੇ ਡਰ ਵਿਚਕਾਰ ਕੇਵਲ ਇੱਕ ਚੀਜ਼ ਸੀ ਕਿ ਇਹ ਆੜੇ ਆ ਰਹੀ ਸੀ ਕਿ ਉਹਦੇ ਹੇਠਲੇ ਪਾਣੀ ਵਿੱਚ ਛਾਲ ਮਾਰਨ ਤੋਂ ਜ਼ਿਆਦਾ ਵਾਰ ਮੈਂ ਦੇਖਿਆ ਕਿ ਇਹਨਾਂ ਗੱਭਰੂਆਂ ਨੂੰ ਬੋਰਡ ਦੇ ਜਿਹੜੇ ਮੈਂਬਰ ਸੀ ਉਹਨਾਂ ਨੇ ਜ਼ਬਰਦਸਤੀ ਧੱਕਾ ਦੇ ਦਿੱਤਾ ਉਸ ਪਾਣੀ ਦੇ ਵਿੱਚ, ਤੇ ਇਹਦਾ ਰਿਜ਼ਲਟ ਇਹ ਨਿਕਲਿਆ ਕਿ ਉਹਨਾਂ ਨੌਜਵਾਨਾਂ ਦਾ ਡਰ ਦੂਰ ਹੋ ਗਿਆ ਜਦੋਂ ਉਹ ਪਾਣੀ ਦੇ ਵਿੱਚ ਡਿੱਗ ਪਏ। ਹਜ਼ਾਰਾਂ ਸਾਬਕਾ ਨੇਵੀ ਦੇ ਜਵਾਨ ਇਸ ਘਟਨਾ ਤੋਂ ਜਾਣੂ ਹੋਣਗੇ। ਇਹ ਘਟਨਾ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਕੰਮ ਕਰਨ ਨਾਲ ਡਰ ਦੂਰ ਹੁੰਦਾ। ਦੋਸਤੋ, ਦੁਚਿੱਤੀ ਵਿੱਚ ਰਹਿਣ ਜਾਂ ਫੈਸਲਾ ਨਾ ਲੈਣ ਦੀ ਸਥਿਤੀ ਵਿੱਚ ਰਹਿਣ ਨਾਲ ਜਾਂ ਕੰਮ ਟਾਲਣ ਨਾਲ ਸਾਡਾ ਡਰ ਵੱਧਦਾ ਰਹਿੰਦਾ, ਅਸੀਂ ਡਰ ਵਿੱਚੋਂ ਨਿਕਲ ਨਹੀਂ ਸਕਦੇ। ਇਹਨੂੰ ਹੁਣੇ ਹੀ ਆਪਣੇ ਕਾਮਯਾਬ ਨਿਯਮਾਂ ਦੀ ਪੁਸਤਕਾਂ ਵਿੱਚ ਲਿਖ ਲਓ ਕਿ ਕੰਮ ਕਰਨ ਦਾ ਡਰ ਕੰਮ ਕਰਨ ਨਾਲ ਹੀ ਦੂਰ ਹੁੰਦਾ ਹੈ।
ਕੰਮ ਕਰਨ ਨਾਲ ਡਰ ਸੱਚਮੁੱਚ ਦੂਰ ਹੁੰਦਾ ਹੈ। ਕੁਝ ਮਹੀਨੇ ਪਹਿਲਾਂ ਚਾਲੀ ਸਾਲ ਦਾ ਇੱਕ ਬਹੁਤ ਪਰੇਸ਼ਾਨ ਐਗਜ਼ੀਕਿਊਟਿਵ ਮੈਨੂੰ ਮਿਲਣ ਆਇਆ ਤੇ ਉਹ ਇੱਕ ਵੱਡੇ ਰਿਟੇਲਿੰਗ ਸੰਗਠਨ ਵਿੱਚ ਮਹੱਤਵਪੂਰਨ ਅਹੁਦੇ ਦੇ ਉੱਪਰ ਸੀਗਾ। ਵਿਆਕੁਲ ਆਵਾਜ਼ ਵਿੱਚ ਉਹਨੇ ਦੱਸਿਆ ਕਿ ਮੈਨੂੰ ਡਰ ਹੈ ਕਿ ਮੇਰੀ ਨੌਕਰੀ ਛੁੱਟ ਨਾ ਜਾਵੇ। ਮੈਨੂੰ ਐਵੇਂ ਲੱਗਦਾ ਕਿ ਮੇਰੇ ਥੋੜ੍ਹੇ ਹੀ ਦਿਨ ਬਾਕੀ ਹੈ। ਮੈਂ ਉਹਨੂੰ ਪੁੱਛਿਆ, ਕਿਉਂ? ਸਾਰੀਆਂ ਗੱਲਾਂ ਉਹ ਕਹਿਣ ਲੱਗਾ ਕਿ ਮੇਰੇ ਖਿਲਾਫ ਆ। ਮੇਰੇ ਜਿਹੜੇ ਡਿਪਾਰਟਮੈਂਟ ਆ, ਉਹਦੀ ਵਿਕਰੀ ਦੇ ਅੰਕੜੇ ਆ ਪਿਛਲੇ ਸਾਲ ਤੋਂ ਮੇਰੇ ਸੱਤ ਪਰਸੈਂਟ ਘੱਟ ਆ। ਇਹ ਬਹੁਤ ਬੁਰਾ ਹੈ, ਖਾਸ ਕਰਕੇ ਜਦੋਂ ਕਿ ਸਾਡੇ ਸਟੋਰ ਦੀ ਵਿਕਰੀ ਪਿਛਲੇ ਸਾਲ ਦੇ ਮੁਕਾਬਲੇ ਛੇ ਪਰਸੈਂਟ ਵੱਧ ਰਹੀ ਹੈ। ਮੈਂ ਹਾਲ ਹੀ ਵਿੱਚ ਕੁਝ ਗਲਤ ਫੈਸਲੇ ਲਏ ਆ ਤੇ ਮੈਨੂੰ ਕਈ ਵਾਰ ਮੀਟਿੰਗ ਵਿੱਚ ਇਹ ਇਸ਼ਾਰੇ ਵੀ ਦਿੱਤੇ ਗਏ ਕਿ ਮੈਂ ਕੰਪਨੀ ਦੀ ਤਰੱਕੀ ਦੇ ਨਾਲ ਨਾਲ ਨਹੀਂ ਚੱਲ ਰਿਹਾ। ਮੈਨੂੰ ਇੰਨਾ ਬੁਰਾ ਮਹਿਸੂਸ ਹੋ ਰਿਹਾ ਕਿ ਮੇਰੀ ਪਕੜ ਢਿੱਲੀ ਹੁੰਦੀ ਜਾ ਰਹੀ ਹੈ ਆਪਣੇ ਕੰਮ ਦੇ ਉੱਪਰ। ਇਹ ਸਾਰਾ ਕੁਝ ਮੈਨੂੰ ਸਾਫ਼ ਦਿਖ ਰਿਹਾ। ਮੇਰੇ ਵਰਕਰਾਂ ਨੂੰ ਵੀ ਇਸ ਗੱਲ ਦਾ ਅਹਿਸਾਸ ਹੈ ਤੇ ਮੇਰੇ ਸੇਲਜ਼ਮੈਨਾਂ ਨੂੰ ਵੀ। ਮੇਰੇ ਸੇਲਜ਼ਮੈਨ ਵੀ ਇਹ ਦੇਖ ਸਕਦੇ ਆ ਤੇ ਦੂਜੇ ਐਗਜ਼ੀਕਿਊਟਿਵ ਵੀ ਜਾਣਦੇ ਆ ਕਿ ਮੈਂ ਢਲਾਣ ਤੋਂ ਫਿਸਲ ਰਿਹਾ। ਇੱਕ ਸਾਥੀ ਐਗਜ਼ੀਕਿਊਟਿਵ ਨੇ ਤਾਂ ਇੱਥੋਂ ਤੱਕ ਕਹਿ ਦਿੱਤਾ ਕਿ ਮੇਰਾ ਕੰਮ ਉਹਦੇ ਡਿਪਾਰਟਮੈਂਟ ਨੂੰ ਸੌਂਪ ਦਿੱਤਾ ਜਾਵੇ ਤਾਂ ਜੋ ਸਟੋਰ ਲਈ ਕੁਝ ਲਾਭ ਕਮਾਇਆ ਜਾ ਸਕੇ। ਮੈਂ ਇੱਕ ਇਹੋ ਜਿਹਾ ਡੁੱਬਦਾ ਹੋਇਆ ਬੰਦਾ ਕਿ ਜਿਹਨੂੰ ਬਹੁਤ ਸਾਰੇ ਲੋਕ ਡੁੱਬਦਾ ਹੋਇਆ ਦੇਖ ਕੇ ਉਹਦੇ ਡੁੱਬਣ ਦਾ ਇੰਤਜ਼ਾਰ ਕਰ ਰਹੇ ਆ। ਐਗਜ਼ੀਕਿਊਟਿਵ ਨੇ ਆਪਣੀ ਬੇਹਾਲੀ ਤੇ ਬੋਲਣਾ ਜਾਰੀ ਰੱਖਿਆ। ਆਖਰਕਾਰ ਮੈਂ ਉਹਨੂੰ ਵਿੱਚੋਂ ਹੀ ਰੋਕ ਕੇ ਕਿਹਾ, ਤੁਸੀਂ ਇਸ ਬਾਰੇ ਕੀ ਕਰ ਰਹੇ ਹੋ? ਤੁਸੀਂ ਆਪਣੀ ਇਸ ਸਥਿਤੀ ਨੂੰ ਸੁਧਾਰਨ ਲਈ ਕੀ ਯਤਨ ਕਰ ਰਹੇ ਹੋ? ਕੀ ਉਪਰਾਲੇ ਕਰ ਰਹੇ ਹੋ? ਤਾਂ ਉਹਦਾ ਜਵਾਬ ਸੀ ਕਿ ਮੈਂ ਕੀ ਕਰ ਸਕਦਾ, ਮੈਂ ਤਾਂ ਕੇਵਲ ਇੰਨੀ ਆਸ ਹੀ ਰੱਖੀ ਹੈ ਕਿ ਸਾਰਾ ਕੁਝ ਠੀਕ ਹੋ ਜਾਵੇ। ਤੇ ਮੈਂ ਉਹਨੂੰ ਕਿਹਾ, ਕੀ ਆਸ ਕਰਦੇ ਹੋ ਕਿ ਸਾਰਾ ਕੁਝ ਠੀਕ ਹੋ ਜਾਏਗਾ? ਫਿਰ ਉਹਨੂੰ ਜਵਾਬ ਦਾ ਮੌਕਾ ਦਿੱਤੇ ਬਿਨਾਂ ਹੀ ਮੈਂ ਉਹਨੂੰ ਅਗਲਾ ਸਵਾਲ ਪੁੱਛਿਆ ਕਿ ਕਿਉਂ ਨਾ ਆਸ ਰੱਖਣ ਦੇ ਨਾਲ ਨਾਲ ਉਹਨੂੰ ਬਿਹਤਰ ਕਰਨ ਲਈ ਕੁਝ ਯਤਨ ਕੀਤੇ ਜਾਣ।
ਉਹਨੇ ਕਿਹਾ, ਇਹ ਕਿਵੇਂ ਹੋ ਸਕਦਾ? ਤੁਹਾਡੇ ਮਾਮਲੇ ਵਿੱਚ ਦੋ ਤਰ੍ਹਾਂ ਦੇ ਕੰਮ ਕੀਤੇ ਜਾ ਸਕਦੇ ਆ, ਮੈਂ ਉਹਨੂੰ ਦੱਸਿਆ। ਪਹਿਲਾਂ ਤਾਂ ਇਹ ਕਿ ਤੁਸੀਂ ਆਪਣੀ ਵਿਕਰੀ ਵਧਾ ਕੇ ਦਿਖਾਓ। ਸਾਨੂੰ ਇੱਥੋਂ ਹੀ ਆਰੰਭ ਕਰਨਾ ਪਏਗਾ। ਜਿਹਨਾਂ ਤੁਹਾਡੀ ਵਿਕਰੀ ਘੱਟ ਹੋ ਰਹੀ ਹੈ, ਉਹਨਾਂ ਦੇ ਕਾਰਨ ਲੱਭੋ ਵੀ ਕਿਉਂ ਘੱਟ ਰਹੀ ਹੈ, ਵਜ੍ਹਾ ਕੀ ਹੈ। ਹੋ ਸਕਦਾ ਕਿ ਤੁਹਾਨੂੰ ਆਪਣਾ ਪੁਰਾਣਾ ਮਾਲ ਕੱਢਣ ਲਈ ਕੋਈ ਸਪੈਸ਼ਲ ਸੇਲ ਲਾਉਣੀ ਪਵੇ, ਕੁਝ ਆਫਰਸ ਗ੍ਰਾਹਕਾਂ ਨੂੰ ਦੇਣੀਆਂ ਪੈਣ, ਤਾਂ ਜੋ ਤੁਸੀਂ ਨਵਾਂ ਮਾਲ ਖਰੀਦ ਸਕੋ। ਸ਼ਾਇਦ ਤੁਹਾਨੂੰ ਆਪਣੇ ਡਿਸਪਲੇ ਕਾਊਂਟਰ ਨੂੰ ਵੀ ਵੱਖਰੇ ਢੰਗ ਨਾਲ ਸਜਾਉਣਾ ਪਵੇ। ਮੈਂ ਇਹ ਤਾਂ ਨਹੀਂ ਦੱਸ ਸਕਦਾ ਕਿ ਕਿਸ ਤਰ੍ਹਾਂ ਤੁਹਾਡਾ ਸੇਲ ਵਾਲੀਅਮ ਵੱਧ ਸਕਦਾ ਹੈ, ਪਰ ਇਹ ਕਿਸੇ ਨਾ ਕਿਸੇ ਤਰੀਕੇ ਨਾਲ ਵੱਧ ਸਕਦੀ ਹੈ। ਤੇ ਇਹ ਤੋਂ ਇਲਾਵਾ ਤੁਸੀਂ ਆਪਣੇ ਮੈਨੇਜਰ ਨਾਲ ਗੱਲ ਕਰਕੇ ਦੇਖ ਲਓ। ਹੋ ਸਕਦਾ ਹੈ ਕਿ ਤੁਹਾਨੂੰ ਨੌਕਰੀ ਤੋਂ ਕੱਢਣ ਵਾਲੇ ਹੋਣ, ਪਰ ਜੇ ਤੁਸੀਂ ਉਹਨਾਂ ਨਾਲ ਸਲਾਹ ਲਓਗੇ ਤਾਂ ਉਹ ਤੁਹਾਡੀ ਸਮੱਸਿਆ ਨੂੰ ਸੁਲਝਾਉਣ ਲਈ ਜ਼ਰੂਰ ਕੋਈ ਹੱਲ ਤੁਹਾਨੂੰ ਦੱਸਣਗੇ ਤੇ ਤੁਹਾਨੂੰ ਹੋਰ ਜ਼ਿਆਦਾ ਮੋਹਲਤ ਦੇ ਦੇਣਗੇ। ਸਟੋਰ ਲਈ ਤੁਹਾਡੇ ਵਰਗਾ ਦੂਜਾ ਲੱਭਣਾ ਬੜਾ ਮੁਸ਼ਕਲ ਹੋਏਗਾ, ਬਸ਼ਰਤੇ ਕਿ ਟਾਪ ਮੈਨੇਜਮੈਂਟ ਨੂੰ ਇਹ ਲੱਗੇ ਕਿ ਤੁਸੀਂ ਆਪਣੀ ਸਮੱਸਿਆ ਨੂੰ ਸੁਲਝਾਉਣ ਲਈ, ਦੂਰ ਕਰਨ ਲਈ ਫਿਕਰਮੰਦ ਹੋ ਤੇ ਯਤਨਸ਼ੀਲ ਹੋ। ਮੈਂ ਅੱਗੇ ਕਹਿੰਦਾ ਰਿਹਾ ਕਿ ਇਹ ਤੋਂ ਬਾਅਦ ਤੁਸੀਂ ਆਪਣੇ ਵਰਕਰਾਂ ਦੇ ਨਾਲ, ਆਪਣੇ ਕਰਮਚਾਰੀਆਂ ਦੇ ਨਾਲ ਵੀ ਗੱਲਬਾਤ ਕਰਦੇ ਰਹੋ। ਡੁੱਬਦੇ ਹੋਏ ਬੰਦੇ ਦੀ ਤਰ੍ਹਾਂ ਵਿਵਹਾਰ ਕਰਨਾ ਛੱਡ ਦਿਓ। ਆਪਣੇ ਚੌਗਿਰਦੇ ਦੇ ਲੋਕਾਂ ਨੂੰ ਇਹ ਅਹਿਸਾਸ ਹੋਣ ਦਿਓ ਕਿ ਤੁਹਾਡੇ ਵਿੱਚ ਅਜੇ ਵੀ ਜਾਨ ਹੈ ਤੇ ਤੁਸੀਂ ਅਜੇ ਵੀ ਚੜ੍ਹਦੀ ਕਲਾ ਦੇ ਵਿੱਚ ਹੋ। ਇੱਕ ਵਾਰੀ ਉਹਦੀਆਂ ਅੱਖਾਂ ਦੇ ਵਿੱਚ ਹਿੰਮਤ ਜਿਹੀ ਮੈਨੂੰ ਦਿਸੀ ਮੇਰੀਆਂ ਗੱਲਾਂ ਸੁਣਨ ਤੋਂ ਬਾਅਦ। ਫਿਰ ਮੈਂ ਉਹਨੂੰ ਦੱਸਿਆ ਕਿ ਦੂਜਾ ਕਦਮ ਇਹ ਹੈ ਕਿ ਜਿਹਨੂੰ ਤੁਸੀਂ ਬੀਮਾ ਯੋਜਨਾ ਕਹਿ ਸਕਦੇ ਹੋ, ਤੁਸੀਂ ਕਿਸੇ ਦੂਜੇ ਸਟੋਰ ਦੇ ਵਿੱਚ ਜਾ ਕੇ ਇਹੋ ਜਿਹੀ ਜਗ੍ਹਾ ਲੱਭ ਲਓ ਜਿੱਥੇ ਤੁਹਾਨੂੰ ਇਹ ਤੋਂ ਜ਼ਿਆਦਾ ਤਨਖਾਹ ਮਿਲ ਸਕੇ। ਜੇ ਤੁਸੀਂ ਸਕਾਰਾਤਮਕ ਕਾਰਜ ਕਰੋਗੇ ਤਾਂ ਮੈਨੂੰ ਨਹੀਂ ਲੱਗਦਾ ਕਿ ਤੁਹਾਨੂੰ ਇਹਦੀ ਲੋੜ ਪਏਗੀ। ਤੁਹਾਡੀ ਬਹੁਤ ਸਾਰੀ ਮਿਹਨਤ ਨਾਲ ਤੁਹਾਡੀ ਵਿਕਰੀ ਦੇ ਅੰਕੜੇ ਯਕੀਨੀ ਤੌਰ ਤੇ ਸੁਧਰ ਜਾਣਗੇ। ਫਿਰ ਵੀ ਇੱਕ ਦੋ ਬਦਲ ਹਮੇਸ਼ਾ ਰੱਖਣਾ ਜ਼ਿਆਦਾ ਚੰਗਾ ਰਹਿੰਦਾ। ਯਾਦ ਰੱਖੋ, ਬੇਰੁਜ਼ਗਾਰ ਬੰਦੇ ਲਈ ਨੌਕਰੀ ਹਾਸਲ ਕਰਨਾ ਔਖਾ ਹੁੰਦਾ ਹੈ, ਜਦੋਂ ਕਿ ਪਹਿਲੇ ਤੋਂ ਨੌਕਰੀ ਕਰ ਰਹੇ ਇਨਸਾਨ ਲਈ ਨੌਕਰੀ ਹਾਸਲ ਕਰਨਾ ਬੇਰੁਜ਼ਗਾਰ ਦੇ ਮੁਕਾਬਲੇ ਦਸ ਗੁਣਾ ਸੌਖਾ ਹੁੰਦਾ ਹੈ। ਦੋ ਦਿਨ ਪਹਿਲਾਂ ਹੀ ਉਹ ਐਗਜ਼ੀਕਿਊਟਿਵ ਮੈਨੂੰ ਦੁਬਾਰਾ ਮਿਲਣ ਆਇਆ ਤੇ ਉਹਨੇ ਦੱਸਿਆ ਕਿ ਤੁਹਾਡੇ ਨਾਲ ਮੁਲਾਕਾਤ ਕਰਨ ਤੋਂ ਬਾਅਦ ਮੈਂ ਆਪਣੇ ਕੰਮ ਵਿੱਚ ਜੁਟ ਗਿਆ। ਮੈਂ ਬੜੇ ਬਦਲਾਅ ਕੀਤੇ, ਪਰ ਸਭ ਤੋਂ ਵੱਡਾ ਬਦਲਾਅ ਮੈਂ ਆਪਣੇ ਸੇਲਜ਼ਮੈਨਾਂ ਦੇ ਰਵੱਈਏ ਨੂੰ ਬਦਲਣ ਲਈ ਕੀਤਾ। ਪਹਿਲਾਂ ਮੈਂ ਹਫ਼ਤੇ ਵਿੱਚ ਇੱਕ ਮੀਟਿੰਗ ਲਿਆ ਕਰਦਾ ਸੀ, ਹੁਣ ਮੈਂ ਹਰ ਸਵੇਰ ਮੀਟਿੰਗ ਲੈਂਦਾ। ਮੈਂ ਇਹਨਾਂ ਸਾਰੇ ਲੋਕਾਂ 'ਚ ਉਤਸ਼ਾਹ ਭਰ ਦਿੰਦਾ, ਹਿੰਮਤ ਭਰ ਦਿੰਦਾ। ਇਸ ਤਰ੍ਹਾਂ ਲੱਗਦਾ ਹੈ ਕਿ ਮੇਰੇ ਜੋਸ਼ ਨੂੰ ਦੇਖ ਕੇ ਉਹਨਾਂ ਵਿੱਚ ਹੌਸਲਾ ਆ ਜਾਂਦਾ ਹੈ। ਜਦ ਉਹਨਾਂ ਨੇ ਦੇਖਿਆ ਕਿ ਮੇਰੇ ਵਿੱਚ ਜਾਨ ਬਾਕੀ ਹੈ, ਤਾਂ ਉਹਨਾਂ ਨੇ ਜ਼ਿਆਦਾ ਮਿਹਨਤ ਕਰਨ ਦਾ ਪ੍ਰਣ ਕਰ ਲਿਆ। ਐਵੇਂ ਲੱਗਦਾ ਕਿ ਜਿਵੇਂ ਉਹ ਕੇਵਲ ਇਸੇ ਗੱਲ ਦੀ ਇੰਤਜ਼ਾਰ ਕਰ ਰਹੇ ਸੀ ਕਿ ਮੈਂ ਅੱਗੇ ਵਧਣ ਦੀ ਪਹਿਲ ਕਰਾਂ, ਤਾਂ ਮੈਂ ਅਜਿਹਾ ਹੀ ਕੀਤਾ। ਹੁਣ ਸਮੱਸਿਆ ਸੁਲਝ ਰਹੀ ਹੈ। ਉਹਨੇ ਕਿਹਾ, ਮੈਨੂੰ ਇੱਕ ਹੋਰ ਚੰਗੀ ਖਬਰ ਸੁਣਾਉਣਾ ਚਾਹੁੰਦਾ ਮੈਂ ਤੁਹਾਨੂੰ, ਮੈਨੂੰ ਦੋ ਹੋਰ ਨੌਕਰੀਆਂ ਦੇ ਪ੍ਰਸਤਾਵ ਵੀ ਮਿਲੇ, ਪਰ ਮੈਂ ਇਹਦੇ ਨਾਲ ਹੀ ਖੁਸ਼ ਹਾਂ। ਪਰ ਮੈਂ ਇਹਨਾਂ ਦੋਨਾਂ ਜਿਹੜੇ ਪ੍ਰਸਤਾਵ ਮੈਨੂੰ ਮਿਲੇ, ਮੈਨੂੰ ਆਫਰਸ ਮਿਲੇ ਦੂਜੀਆਂ ਨੌਕਰੀਆਂ ਦੇ, ਉਹਨਾਂ ਨੂੰ ਮੈਂ ਮਨਾ ਕਰ ਦਿੱਤਾ। ਜਦੋਂ ਅਸੀਂ ਕਠਿਨ ਸਮੱਸਿਆਵਾਂ ਦਾ ਸਾਹਮਣਾ ਕਰਦੇ ਹਾਂ ਤਾਂ ਅਸੀਂ ਉਦੋਂ ਤੱਕ ਦਲਦਲ ਵਿੱਚ ਫਸੇ ਰਹਿੰਦੇ ਹਾਂ ਜਦੋਂ ਤੱਕ ਅਸੀਂ ਕੰਮ ਨਹੀਂ ਕਰਦੇ। ਆਸ ਨਾਲ ਸ਼ੁਰੂਆਤ ਹੁੰਦੀ ਹੈ, ਪਰ ਜਿੱਤਣ ਲਈ ਆਸ ਦੇ ਨਾਲ ਨਾਲ ਉੱਦਮ ਦੀ ਵੀ ਲੋੜ ਹੁੰਦੀ ਹੈ, ਮਿਹਨਤ ਦੀ ਵੀ ਲੋੜ ਹੁੰਦੀ ਹੈ, ਹਿੰਮਤ ਦੀ ਵੀ ਲੋੜ ਹੁੰਦੀ ਹੈ। ਕਰਮ ਦੇ ਸਿਧਾਂਤ ਤੇ ਅਮਲ ਕਰੋ। ਅਗਲੀ ਵਾਰੀ ਜਦੋਂ ਵੀ ਤੁਹਾਨੂੰ ਡਰ ਲੱਗੇ, ਚਾਹੇ ਉਹ ਛੋਟਾ ਹੋਵੇ ਜਾਂ ਵੱਡਾ ਹੋਵੇ, ਆਪਣੇ ਆਪ ਨੂੰ ਸੰਭਾਲੋ। ਫਿਰ ਇਸ ਸਵਾਲ ਦਾ ਜਵਾਬ ਲੱਭੋ, ਕਿਸ ਤਰ੍ਹਾਂ ਦੇ ਕੰਮਾਂ ਨਾਲ ਮੈਂ ਆਪਣੇ ਡਰ ਨੂੰ ਜਿੱਤ ਸਕਦਾ? ਸੋ ਦੋਸਤੋ, ਤੁਸੀਂ ਵਾਕਈ ਜਿੱਤ ਜਾਓਗੇ। ਕੋਈ ਇਹੋ ਜਿਹਾ ਡਰ ਨਹੀਂ ਹੁੰਦਾ ਜਿਹੜਾ ਤੁਹਾਨੂੰ ਹਰਾ ਸਕੇ। ਹਮੇਸ਼ਾ ਆਪਣੇ ਆਪ ਨੂੰ ਚੜ੍ਹਦੀਆਂ ਕਲਾਂ ਦੇ ਵਿੱਚ ਰੱਖੋ। ਤੇ ਮੈਂ ਇੱਕ ਵਾਰ ਫਿਰ ਗੁਜ਼ਾਰਿਸ਼ ਕਰਦਾ ਕਿ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਜਿਹੋ ਜਿਹਾ ਵੀ ਤੁਸੀਂ ਮਹਿਸੂਸ ਕਰਦੇ ਹੋ ਮੇਰੇ ਲੈਕਚਰਾਂ ਦੇ ਪ੍ਰਤੀ, ਜਿਹੋ ਜਿਹੇ ਵੀ ਕਮੈਂਟ ਤੁਸੀਂ ਮਹਿਸੂਸ ਕਰਦੇ ਹੋ, ਤੁਹਾਡੇ ਹਿਸਾਬ ਦੇ ਨਾਲ ਜਿਹੋ ਜਿਹਾ ਵੀ ਰਿਮਾਰਕਸ ਤੁਸੀਂ ਮੈਨੂੰ ਦੇਣਾ ਚਾਹੁੰਦੇ ਹੋ, ਦੇ ਸਕਦੇ ਹੋ। ਤੁਹਾਡੇ ਸਾਰੇ ਸੁਝਾਵਾਂ ਦਾ, ਕਮੈਂਟਸ ਦਾ ਸਵਾਗਤ ਕੀਤਾ ਜਾਏਗਾ। ਧੰਨਵਾਦ ਦੋਸਤੋ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।